ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾਂ ਤਾਜ਼ਾ ਖਬਰ ਲੈ ਕੇ chardikla punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਭਗਤ ਪੂਰਨ ਸਿੰਘ ਪਿੰਗਲਵਾੜਾ ਅੰਮ੍ਰਿਤਸਰ ਦੇ ਮੁੱਖ ਸੇਵਾਦਾਰ ਡਾਕਟਰ ਇੰਦਰਜੀਤ ਕੌਰ ਨੇ ਪਿੰਡਾਂ ਵਿਚਲੀਆਂ ਸਿਆਸੀ ਧੜੇਬੰਦੀਆਂ ਖਤਮ ਕਰਕੇ ਸਰਵਸਾਂਝੀਆਂ ਪੰਚਾਇਤਾਂ ਬਣਾਉਣ ਦਾ ਸੱਦਾ ਦਿੰਦਿਆਂ ਕਿਹਾ ਕਿ ਸਾਨੂੰ ਪੰਜਾਬ ਨੂੰ ਬਚਾਉਣ ਲਈ ਪਾਣੀ ਦੀ ਬਚਤ ਕਰਨ ਅਤੇ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਵੀ ਬੇਹੱਦ ਲੋੜ ਹੈ। ਉਨ੍ਹਾਂ ਧਰਮ ਬਾਰੇ ਵਿਚਾਰ ਪੇਸ਼ ਕਰਦਿਆਂ ਕਿਹਾ, ਧਰਮ ਕੋਈ ਵੀ ਮਾੜਾ ਨਹੀਂ, ਸਾਰੇ ਧਰਮ ਏਕਤਾ, ਭਾਈਚਾਰੇ ਨੂੰ ਵਧਾਉਣ, ਸੱਚੀ ਸੁੱਚੀ ਕਿਰਤ ਕਰਨ ਦਾ ਸੰਦੇਸ਼ ਦਿੰਦੇ ਹਨ, ਇਸ ਕਰਕੇ ਸਾਨੂੰ ਸਭ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਇਸ ਤਰ੍ਹਾਂ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਪੰਜਾਬ ਇਸ ਵੇਲੇ ਮਾਰੂਥਲ ਬਣਨ ਦੇ ਕੰਢੇ 'ਤੇ ਹੈ।
ਖਾਸ ਰਿਪੋਰਟ ਮੈਡਮ ਬਿਊਰੋ ਚੀਫ ਗੁਰਵਿੰਦਰ ਕੌਰ ਗਿੱਲ।
ਉੱਧਰੋਂ ਜਿਹੜਾ ਕਿ ਇਹ ਪਾਣੀ ਦਾ ਹਾਲ ਹੈ, ਜਿਹੜੇ ਜਿਹੜੇ ਸਾਡੇ ਜਵਾਨ, ਜਿਹੜਾ ਹੈਗਾ ਨੌਜਵਾਨੀ ਹੈ, ਉਹ ਵਿਚਾਰੀ ਫਰਸਟ੍ਰੇਟ ਹੋ ਕੇ ਪੜ੍ਹ ਲਿਖ ਕੇ, ਬੇਰੁਜ਼ਗਾਰੀ ਦਾ ਬੜਾ ਵੱਡਾ ਮੁੱਦਾ, ਮਾਈਗ੍ਰੇਸ਼ਨ ਹੋ ਰਹੀ ਹੈ, ਜਿਹੜਾ ਹੈਗਾ ਪੰਜਾਬ ਉਜਾੜੇ ਵੱਲ ਜਾ ਰਿਹਾ। ਉਦੋਂ ਬਾਅਦ ਇਹ ਹੈ ਕਿ ਇੱਥੋਂ ਦੀ ਸਾਡੀ ਧਰਤੀ, ਪਾਣੀ, ਹਵਾ ਇੰਨੀ ਜ਼ਿਆਦਾ ਪੋਲਿਊਟ ਹੋ ਚੁੱਕੀ ਹੈ ਕਿ ਕੈਂਸਰ ਦੀਆਂ ਸਾਡੀਆਂ ਇੱਥੋਂ ਟ੍ਰੇਨਾਂ ਜਾਣ ਡਈਆਂ ਨੇ। ਪੰਜਾਬ ਦੀ ਜਿਹੜੀ ਇੱਕ ਸੱਭਿਅਤਾ ਹੈ, ਇਹ ਸੱਭਿਅਤਾ ਨੂੰ ਧਰਤੀ, ਪਾਣੀ, ਬੋਲੀ ਔਰ ਜਿਹੜਾ ਹੈਗਾ ਸੱਭਿਆਚਾਰ ਅਤੇ ਵਿਰਸਾ, ਪੰਜ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ 'ਤੇ ਕੋਈ ਵੀ ਸੱਭਿਅਤਾ ਸਸਟੇਨ ਕਰਦੀ ਹੈ। ਸਾਡੀਆਂ ਜਿਹੜੀਆਂ ਪੰਜੇ ਚੀਜ਼ ਜਿਹੜੀਆਂ ਹੈਗੀਆਂ ਨੇ, ਉਹ ਇਸ ਵੇਲੇ ਬਿਲਕੁਲ ਜਿਹੜੀ ਹੈ ਉਹ ਤਬਾਹੀ ਦੇ ਕੰਢੇ 'ਤੇ ਪਹੁੰਚ ਚੁੱਕੀਆਂ ਨੇ। ਸੋ ਇਹਨੂੰ ਸਾਰੀ ਚੀਜ਼ ਨੂੰ ਇਹਦਾ ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਸਿਆਸੀ ਧੜੇਬਾਜ਼ੀ ਕਰਕੇ ਜਿਹੜਾ ਹੈ ਨਾ ਸਾਡਾ ਜਿਹੜਾ ਸਾਡਾ ਸਮਾਜ ਹੈ, ਉਹ ਇਹਨਾਂ ਨੇ ਵੰਡੀਆਂ ਪਾਈਆਂ ਵੀਆਂ ਨੇ ਉਹਦੇ 'ਚ ਧਾਰਮਿਕ, ਸਿਆਸੀ ਜਿਹੜਾ ਹੈਗਾ ਉਹਦੇ 'ਚ ਕਰਕੇ। ਜਿਹੜਾ ਪਿੰਡ ਹੈ, ਪਿੰਡ ਇੱਕ ਯੂਨਿਟ ਹੈ ਐਡਮਿਨਿਸਟ੍ਰੇਟਿਵ ਵੀ ਔਰ ਜਿਹੜਾ ਹੈਗਾ ਇਹਦਾ ਆਪਣਾ ਜੁਡੀਸ਼ਰੀ ਦਾ ਵੀ। ਮੁੱਢ ਕਦੀਮ ਤੋਂ ਜੇ ਅਸੀਂ ਇਹਦੇ 'ਚ ਵੇਖੀਏ, ਜਦੋਂ ਜਦੋਂ ਵੀ ਧਰਮੀ ਰਾਜ ਹੋਏ ਨੇ, ਸੱਚ ਦੇ ਰਾਜ ਹੋਏ ਨੇ, ਬੇਸ਼ੱਕ ਉਹ ਵਿਕਰਮਾਦਿੱਤ ਦਾ ਰਾਜ ਸੀਗਾ, ਬੇਸ਼ੱਕ ਉਹ ਤੋਂ ਬਾਅਦ ਮੌਰਿਆ, ਚੰਦਰਗੁਪਤ ਮੌਰਿਆ ਦਾ ਸੀ।
ਜੋ ਇਹ ਕੰਮ ਕਰ ਰਹੇ ਹਨ, ਜੋ ਇਹਨਾਂ ਦੇ ਦਿਮਾਗ ਵਿੱਚ ਅਕਾਲ ਪੁਰਖ ਨੇ ਸੋਝੀ ਪਾਈ ਹੈ ਕਿ ਸਾਨੂੰ ਆਪਣੇ ਪੰਜਾਬ ਤੇ ਆਪਣੇ ਪਿੰਡਾਂ ਨੂੰ ਬਚਾਉਣ ਵਾਸਤੇ ਕੀ ਕਰਨਾ ਚਾਹੀਦਾ ਹੈ। ਹਾਲਾਤ ਸਭ ਨੂੰ ਪਤਾ ਹੀ ਨੇ, ਬਾਕੀ ਵੀਰ ਮਨਜੀਤ ਸਿੰਘ ਜੀ ਹੋਰਾਂ ਨੇ ਤੁਹਾਨੂੰ ਸਾਰੀ ਦੇਸ਼ ਦੇ ਹਾਲਾਤਾਂ ਬਾਰੇ ਚਾਨਣਾ ਵੀ ਪਾਇਆ ਤੇ ਬਾਕੀਆਂ ਨੂੰ ਵੀ ਪਤਾ ਹੀ ਹੈ ਸਾਰਾ ਕੁਛ ਜੋ ਪੰਜਾਬ 'ਚ ਹੋ ਰਿਹਾ। ਉਹਨੂੰ ਕਿਵੇਂ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਕਿਵੇਂ ਪਿੰਡਾਂ ਨੂੰ ਬਚਾਉਣਾ। ਮੇਰੇ ਹਿਸਾਬ ਦੇ ਨਾਲ ਸਾਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਨੂੰ ਮਨਾਂ 'ਚ ਵਸਾਉਣਾ ਬਹੁਤ ਜ਼ਰੂਰੀ ਹੈ। ਜਿਵੇਂ ਸਭੇ ਸਾਂਝੀਵਾਲ ਸਦਾਇਨ ਕੋ ਉਹਨਾਂ ਦੀ ਸੇਵਾ ਜੀਓ, ਜੇ ਤੁਸੀਂ ਇਹਦੇ 'ਤੇ ਅਮਲ ਕਰੋਗੇ ਤਾਂ ਤੁਸੀਂ ਆਪੇ ਇਕੱਠੇ ਹੋ ਜਾਓਗੇ, ਕੋਈ ਤੁਹਾਡਾ ਬੇਗਾਨਾ ਰਹੇਗਾ ਨਹੀਂ, ਨਾ ਕੋਈ ਵੈਰੀ, ਨਾ ਹੀ ਬੇਗਾਨਾ, ਸਗਲ ਸੰਗਾਂ ਕੋ ਨਾਹੀ। ਧੜੇਬੰਦੀ ਖਤਮ ਹੋਣੀ ਚਾਹੀਦੀ ਹੈ ਪਿੰਡਾਂ ਦੇ ਵਿੱਚ। ਪਿੰਡਾਂ ਵਾਲਿਆਂ ਨੂੰ ਆਪ ਮਹਿਸੂਸ ਕਰਨਾ ਚਾਹੀਦਾ ਕਿ ਅਸੀਂ ਧੜੇਬੰਦੀ ਵਿੱਚ ਪੈ ਕੇ ਆਪਣੇ ਪਿੰਡਾਂ ਦਾ ਨੁਕਸਾਨ ਕਰ ਲਿਆ, ਬਹੁਤ ਜ਼ਿਆਦਾ ਇੰਨਾ ਨੁਕਸਾਨ ਕਰ ਲਿਆ ਕਿ ਜਿਹੜਾ ਹੁਣ ਵਾਪਸ ਮੁੜਨ ਲਈ ਸਾਨੂੰ ਬਹੁਤ ਮਿਹਨਤ ਕਰਨੀ ਪਏਗੀ। ਔਰ ਮੈਂ ਵਧਾਈ ਦਿੰਦੀ ਹਾਂ ਇਹਨਾਂ ਨੂੰ, ਮਨਜੀਤ ਸਿੰਘ ਹੋਰਾਂ ਨੂੰ, ਜਿਹੜਾ ਇਹਨਾਂ ਨੇ ਆਪਣਾ ਇਹ ਇਹ ਵੀ ਇਹਨਾਂ ਨੂੰ ਅਕਾਲ ਪੁਰਖ ਵੱਲੋਂ ਹੀ ਸੋਝੀ ਆਈ ਹੋਣੀ ਹੈ ਕਿ ਅਸੀਂ ਆਪਣੇ ਪਿੰਡ ਬਚਾਈਏ, ਆਪਣੇ ਪੰਜਾਬ ਬਚਾਈਏ ਕਿਸੇ ਤਰੀਕੇ ਨਾਲ। ਤੋ ਜਿਹਨੂੰ ਇਸ ਸੋਚ ਆ ਜਾਵੇ, ਫਿਰ ਉਹਦੇ 'ਤੇ ਅਸੀਂ ਪਹਿਰਾ ਦਈਏ, ਇਹ ਬਹੁਤ ਜ਼ਰੂਰੀ ਹੈ। ਮੈਂ ਕਿਤੇ ਪੜ੍ਹਿਆ ਸੀ ਕਿ ਜਿਹੜੇ ਅਧਿਆਤਮਕ ਲੋਕ ਨੇ ਉਹ ਲੋਕਾਂ ਨੂੰ ਜੋੜਦੇ ਨੇ, ਜਿਹੜੇ ਰਾਜਨੀਤਿਕ ਲੋਕ ਨੇ ਉਹ ਤੋੜਦੇ ਨੇ। ਇਹ ਤੋੜਨ ਤੋਂ ਅਸੀਂ ਜਿਹੜਾ ਸਾਡੇ ਜਿਹੜਾ ਵੰਡੀਆਂ ਪਈਆਂ ਹੋਈਆਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਔਰ ਬਹੁਤ ਜ਼ਰੂਰੀ ਹੈ ਕਿ ਮੈਨੂੰ ਵੀ ਨਹੀਂ ਪਤਾ ਸੀ ਥੋੜ੍ਹੀ ਦੇਰ ਪਹਿਲਾਂ ਕਿ ਗ੍ਰਾਮ ਸਭਾ ਕੀ ਹੁੰਦੀ ਹੈ। ਔਰ ਸਾਡਾ ਬੜਾ ਵੱਡਾ ਇਕਾਈ ਹੈਗੀ ਹੈ ਸੰਵਿਧਾਨ ਦੇ ਵਿੱਚ ਗ੍ਰਾਮ ਸਭਾ, ਜਿਹੜੇ ਆਮ ਲੋਕਾਂ ਨੂੰ ਤਾਕਤ ਦਿੰਦੀ ਹੈ। ਜਿੰਨੇ ਵੀ ਵੋਟਰ ਹੈਗੇ ਨੇ ਪਿੰਡ ਦੇ, ਉਹ ਸਾਰੇ ਗ੍ਰਾਮ ਸਭਾ ਦੇ ਮੈਂਬਰ ਹੁੰਦੇ ਨੇ, ਭਾਵੇਂ ਉਹ ਬੀਬੀਆਂ ਹੋਣ ਭਾਵੇਂ ਬੰਦੇ ਹੋਣ, ਉਹ ਸਾਰੇ ਮੈਂਬਰ ਨੇ। ਔਰ ਉਹਨਾਂ ਨੂੰ ਇੰਨਾ ਰਾਈਟ ਦਿੱਤਾ, ਇੰਨਾ ਹੱਕ ਦਿੱਤਾ ਹੋਇਆ ਹੈ ਆਪਣੇ ਵਿਧਾਨ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਗੱਲ, ਜਿਹੜਾ ਮਤਾ ਪਾਸ ਕਰ ਦੇਣ, ਉਹ ਕਿਤੇ ਕੋਰਟ ਵਿੱਚ ਵੀ ਚੈਲੰਜ ਨਹੀਂ ਹੁੰਦਾ। ਇੰਨੀ ਤਾਕਤ ਬੰਦੇ ਦੇ ਕੋਲ ਆ ਆ ਸਕਦੀ ਹੈ, ਪਰ ਜੇ ਉਹ ਧੜੇਬੰਦੀ ਤੋਂ ਉੱਪਰ ਉੱਠ ਜਾਵੇ। ਔਰ ਇਹ ਜਿਹੜਾ ਧੜੇਬੰਦੀਆਂ ਕਰਕੇ ਸਾਡਾ ਨੁਕਸਾਨ ਹੋਇਆ, ਇਹਦੇ ਤੋਂ ਉੱਪਰ ਉੱਠਣਾ ਬਹੁਤ ਜ਼ਰੂਰੀ ਹੈਗਾ। ਤੇ ਇਹ ਸਵਰਾਜ ਜਿਹੜੀ ਕਿਤਾਬ ਕੇਜਰੀਵਾਲ ਜੀ ਨੇ ਲਿਖੀ ਹੈ, ਮੈਂ ਪੜ੍ਹੀ ਸਾਰੀ ਕਿਤਾਬ, ਔਰ ਉਹਦੇ ਵਿੱਚ ਗ੍ਰਾਮ ਸਭਾ ਦਾ ਹੀ ਗੱਲ ਕੀਤੀ ਗਈ ਹੈ। ਪਰ ਮੁਸ਼ਕਿਲ ਇਹ ਹੈ ਕਿ ਜਦੋਂ ਰਾਜ ਭਾਗ ਆ ਜਾਂਦਾ, ਬੰਦਾ ਭੁੱਲ ਹੀ ਜਾਂਦਾ ਕਿ ਮੈਂ ਕਿਹੜੇ ਕਰਤੱਵ ਲਈ ਆਇਆ। ਮੈਂ ਲੋਕਾਂ ਨੂੰ ਸਿਰਫ ਪੜ੍ਹਾਉਣਾ ਸੀ ਪੜ੍ਹਾਉਣਾ ਸੀਗਾ। ਚਲੋ ਇਹ ਵੀ ਚੰਗਾ ਹੋਇਆ ਕਿ ਸਾਨੂੰ ਸਾਡੇ ਵਰਗਿਆਂ ਨੂੰ ਇਹਦਾ ਪਤਾ ਲੱਗ ਗਿਆ ਵੀ ਗ੍ਰਾਮ ਸਭਾ ਦੇ ਵਿੱਚ ਜਿਹੜਾ ਮਤਾ ਪਾਸ ਹੋਵੇ, ਗ੍ਰਾਮ ਸਭਾ ਹੀ ਪੰਚਾਇਤ ਬਣਾ ਸਕਦੀ ਹੈ, ਗ੍ਰਾਮ ਸਭਾ ਹੀ ਸਰਪੰਚ ਚੁਣ ਸਕਦੀ ਹੈ। ਗ੍ਰਾਮ ਸਭਾ ਨੂੰ ਫਿਕਰ ਹੋਣਾ ਚਾਹੀਦਾ ਕਿ ਸਾਡੇ ਪਿੰਡ ਵਿੱਚ ਕਿਹੜੀਆਂ ਚੀਜ਼ਾਂ ਦੀ ਲੋੜ ਹੈ। ਕਰਨਾ ਇਹ ਮੇਰੀ ਬੇਇੱਜ਼ਤੀ ਹੁੰਦੀ ਹੈ, ਆਹ ਕੰਮ ਨਹੀਂ ਮੈਂ ਕਰਨਾ, ਮੇਰੀ ਬੇਇੱਜ਼ਤੀ ਹੁੰਦੀ ਹੈ। ਕੰਮ ਕਰਨ 'ਚ ਕੋਈ ਬੇਇੱਜ਼ਤੀ ਨਹੀਂ ਹੈ। ਇਹ ਵੀ ਸਾਨੂੰ ਇਹ ਵੀ ਐਜੂਕੇਟ ਕਰਨਾ ਪਏਗਾ ਨਾਲ ਦੀ ਨਾਲ, ਜਿੱਥੇ ਅਸੀਂ ਇਹ ਕੰਮ ਕਰਨਾ, ਜਿੱਥੇ ਜੋ ਇਹਨਾਂ ਨੇ ਸੋਚਿਆ ਮੇਰੇ ਵੀਰ ਜੀ ਨੇ ਤੇ ਇਹਨਾਂ ਦੇ ਸਾਰੇ ਸਾਥੀਆਂ ਨੇ, ਨਾਲ ਦੀ ਨਾਲ ਸਾਨੂੰ ਆਪਣੇ ਪਿੰਡ ਵਾਲਿਆਂ ਨੂੰ ਐਜੂਕੇਟ ਕਰਨਾ, ਉਹਨਾਂ ਨੂੰ ਵਿੱਦਿਆ ਦੇਣੀ, ਉਹਨਾਂ ਨੂੰ ਗੁਰੂ ਨਾਨਕ ਦੇ ਰਾਹ 'ਤੇ ਤੋਰਨਾ, ਨਾਲ ਨਾਲ ਇਹ ਵੀ ਕੰਮ ਸਾਨੂੰ ਨਾਲ ਹੀ ਕਰਨਾ ਪਏਗਾ। ਪਿੰਗਲਵਾੜਾ ਸੰਸਥਾ ਆਪਣੇ ਹਿਸਾਬ ਨਾਲ ਕਰਿਆ ਕਰ ਰਿਹਾ। ਜਿਹੜਾ ਵੀ ਗੱਲ ਜਿਹੜਾ ਵੀ ਜਿਹੜਾ ਅਸੀਂ ਮਤਲਬ ਗੁਰੂ ਨਾਨਕ ਫਿਲਾਸਫੀ ਹੈ, ਉਹਦੇ ਲਈ ਸਾਡੇ ਸਕੂਲ ਹੋਣੇ ਚਾਹੀਦੇ ਨੇ, ਗੁਰਮਤਿ ਸਕੂਲ, ਸਾਡੇ ਗੁਰਮਤਿ ਕਾਲਜ ਹੋਣੇ ਚਾਹੀਦੇ ਨੇ। ਅਜੇ ਪ੍ਰੈਕਟੀਕਲ ਸਿੱਖਿਆ ਦੇਣ ਧਰਮ ਦੀ। ਕੋਈ ਵੀ ਧਰਮ ਮਾੜਾ ਨਹੀਂ ਹੈ, ਸਾਰੇ ਧਰਮ ਕਹਿੰਦੇ ਆ ਪਰਉਪਕਾਰ ਕਰੋ, ਦੇਸ਼ ਸੇਵਾ ਕਰੋ, ਸਭ ਦਾ ਭਲਾ ਸੋਚੋ, ਸੱਚ ਬੋਲੋ, ਇਮਾਨਦਾਰ ਰਹੋ। ਇਹ ਸਾਰੇ ਧਰਮਾਂ ਦੇ ਗੁਣ ਨੇ ਔਰ ਸਾਨੂੰ ਇਹ ਅਪਣਾਉਣੇ ਚਾਹੀਦੇ ਹੈ। ਤਾਂ ਹੀ ਜਿਹੜੇ ਜਿਹੜਾ ਅਸੀਂ ਇਹ ਕੰਮ ਸ਼ੁਰੂ ਕਰਨ ਲੱਗੇ ਹਾਂ, ਉਹਦੇ 'ਚ ਸਫਲਤਾ ਤਾਂ ਹੀ ਮਿਲੇਗੀ ਜੇ ਅਸੀਂ ਆਪ ਅਸੂਲਾਂ 'ਤੇ ਟਿਕੇ ਹੋਵਾਂਗੇ। ਤੇ ਮੈਂ ਬਹੁਤ ਖੁਸ਼ ਹਾਂ ਕਿ ਜਿਹੜਾ ਅਸੀਂ ਇਹ ਤੋਰਿਆ, ਇਕੱਠੇ ਰਹਿਣਾ ਵੀ ਜਿਹੜਾ ਸਭ ਸਭੇ ਸਾਂਝੀ ਵਾਰ ਸਦਾਇਨ ਵੀ ਗੁਰੂ ਨਾਨਕ
ਵੱਡੇ ਭਾਜੀ, ਮਾੜਾ ਸੈਂਟਰ ਚ ਆਓ।
ਇਸ ਤਰ੍ਹਾਂ ਰਿਓ ਜੀ, ਇਸ ਤਰ੍ਹਾਂ। Wait, wait, wait.
ਇੱਕ ਮਿੰਟ।